ਦਾ ਬੇਟਾ ਸੀਗਾ ਸਰ ਹਾਂਜੀ ਇਹ ਕਿੱਦਾਂ ਹੋਇਆ ਕਿ ਦੋ ਭਜੀ ਪਣਾ ਵਰਤੇ ਆ ਜੀ ਕਿੱਦਾਂ ਪਤਾ ਲੱਗਾ ਸੋ ਸ਼ਾਮ ਦੀ 7:30 ਵਜੇ ਦੀ ਭਜੀ ਗੱਲ ਆ ਗਈ ਅੱਛਾ ਜੀ ਬੱਸ ਦੇ ਵਿੱਚ ਵੱਜ ਜਾਏਗਾ ਤਾਂ ਸਾਨੂੰ ਪਤਾ ਲੱਗਾ ਇਸ ਮੌਕੇ ਤੇ ਪਹੁੰਚ ਕੇ ਹਮਮ ਤੇ ਸਿਵਨੋ ਹਸਪੀਟਲ ਜਾਂਦੇ ਆਂ ਤੇ ਡਾਕਟਰ ਜੀ ਨੇ ਵੀ ਜੀ ਉਹਨਾਂ ਨੇ ਐਸਿਈ ਆਈ ਵੀ ਪਾਈ ਲੈ ਗਿਆ ਉਹਨਾਂ ਨੇ ਕਹਿੰਦੇ ਪਤਾ ਲੋਕੇ ਤੇ ਹੀ ਹੁੰਦੀ ਸੀ ਇੱਕ ਬੰਦਾ ਵੀ ਆ ਗਿਆ ਤੇ ਡੈਪੋ ਵਾਲਾ ਗੱਲ ਚੱਲਦੇ ਆਉਣੇ ਥਾਣੀ ਚਾਹੇ ਇਹਨੇ ਕੀਤਾ ਆ ਕਿ ਪੁਸ਼ਟ ਮਾਰੋ ਅੱਛਾ ਸ਼ੁਕਰੀਆ ਕਦੀ ਕਿੰਨੀ ਉਮਰ ਦੀ ਲੜਕੇ ਦੀ 25 ਸਾਲ ਦੀ 25 ਸਾਲ ਹਾਂ ਪਤਾ ਲੱਗਿਆ ਵੀ ਉਹ ਸ਼ਾਦੀ ਵੀ ਰੱਖੀ ਹੋਈ ਸੀ ਹਾਂਜੀ ਹਾਂਜੀ ਦੱਸ ਤੇ ਕੀ ਕੰਮ ਕਰਦਾ ਸੀਗਾ ਸੀ ਬਸੀ ਬਸ ਆਪਣੇ ਗੰਡੀਆਂ ਦੇ ਕੰਮ ਦੇ ਸਾਡੇ ਅੱਛਾ ਹਾਦਸਾ ਕੀ ਨਾਮ ਦਾ ਅਦਾ ਪਾਜੀ ਸਤਵਲ ਹੈ ਜੀ ਕਿਹੜੇ ਪੜਾ ਸਰਪੰਚ ਜੀ ਕੋਟਲਾ ਗਾਂਪੁਰ ਤੋਂ ਕੀ ਹੋਇਆ ਵਾਕਿਆ ਜੀ ਕਿਦਾਂ ਤੁਹਾਨੂੰ ਪਤਾ ਲੱਗਾ ਇਹ ਸਰ ਸੌਰਵ ਸੀ ਮੁੰਡਾ ਆਪਣੇ ਮੋੜੂ ਕਲੋਨੀ ਤੋਂ ਤੇ ਆਪਣੇ ਦਵਾਈ ਲੈਣ ਗਿਆ ਸੀਗਾ ਅ ਟਵਾਲ ਵੱਲ ਅੱਛਾ ਜੀ ਤੇ ਬੱਸ ਨਾ ਐਕਸੀਡੈਂਟ ਹੋ ਗਿਆ ਜੀ ਪਰਿਵਾਰ ਵਿੱਚ ਕੱਲਾ ਕੱਲਾ ਮੁੰਡਾ ਸੀਗਾ ਜੀ ਤੇ 10ਵੇਂ ਮਹੀਨੇ ਨੇ ਸ਼ਾਦੀ ਵੀ ਰੱਖੀ ਸੀ ਪਰਿਵਾਰ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਆ ਅੱਛਾ ਜੀ ਤੇ ਬਹੁਤ ਮਾੜਾ ਪਾਣਾ ਵਰਤਿਆ ਜੀ ਠੀਕ ਹੈ ਜੀ ਇਹ ਕਿੰਨੀ ਕੁ ਉਮਰ ਕਿੰਦਾ ਗਿਆ ਤੁਸੀਂ ਇਹ 24 ਤੋਂ 25 ਸਾਲ ਦੇ ਵਿੱਚ ਵਿੱਚ ਸੀ ਜੀ ਠੀਕ ਹੈ ਜੀ ਤੇ ਹਾਂ ਤਾਂ ਕਿੱਥੇ ਇੱਕ ਹੋਇਆ ਜੀ ਕੁਝ ਲੱਗਾ ਪਤਾ ਸੀ ਇਹ ਜਿੱਤੇ ਰੋਲ ਪਲੱਜ ਦੇ ਕੋਲ ਦੱਸਦੇ ਆ ਆਪਣੇ ਮਾਈ ਵੇਰੀ ਤੋਂ ਰੋਲ ਪਲੱਜ ਦੇ ਵਿੱਚ ਵਿੱਚ ਠੀਕ ਹੈ ਜੀ ਟਵਾਲ ਚੰਦਪਨੀ ਰੋਡ ਤੇ ਚੰਦਪਨੀ ਰੋਡ ਤੇ ਜੀ ਕੀ ਜੀ ਤੇ ਉਹਨੇ ਪਰਿਵਾਰ ਚ ਇਕੱਲਾ ਹੀ ਸੀਗਾ ਪਰਿਵਾਰ ਚ ਇਕੱਲਾ ਹੀ ਸੀਗਾ ਜੀ ਇਹ ਕੀ ਅਗਲੀ ਉਹਨੂੰ ਕੋਈ ਕਾਰਵਾਈ ਜਾਂ ਕਿਸ ਤਰ੍ਹਾਂ ਹਾਂਜੀ ਕਾਰਵਾਈ ਦੀ ਕਰਵਾਈ ਹੋਈ ਆ ਹੁਣ ਤੇ ਫਿਰ ਦੇ ਇੱਥੇ ਆਏ ਹੋਏ ਆ ਅੱਛਾ ਜੀ ਤੇ ਚੱਲ ਰਹੀ ਆ ਕਾਰਵਾਈ ਤੇ ਉਹ ਬਸ ਕਹਿੰਦੇ ਡਾਊਨਲੋਡ ਹੋ ਰਹੀ ਆ ਤੇ ਉਸ ਤੋਂ ਬਾਅਦ ਆਪਾਂ ਸਿਵਲ ਹਸਪਤਾਲ ਤੋਂ ਬੱਚੇ ਦਾ ਸ਼ਵਲ ਲੈ ਕੇ ਤੇ ਇਹਦਾ ਸੰਸਕਾਰ ਕਰਾਂਗੇ ਜੀ ਅੱਛਾ ਅੱਜ ਸੰਸਕਾਰ ਕਰਵਾ ਦੇਵੋਗੇ ਹਾਂਜੀ ਅੱਜ ਸੰਸਕਾਰ ਕਰਵਾ ਦਿੱਤਾ ਜਾਵੇਗਾ ਤੇ ਆ ਜਿਹੜੀ ਬੱਸ ਸੀ ਕਿੱਥੋਂ ਦੀ ਬੱਸ ਗਈ ਜੀ ਕਿਹੜੀ ਬੱਸ ਸੀ ਕੋਈ ਲੱਗਾ ਪਤਾ ਸੀ ਬੱਸ ਜੀ ਨਾਲ ਦੇ ਜਿਹੜੇ ਮੁੰਡੇ ਆ ਡਰਾਈਵਰ ਉਹਨਾਂ ਨੇ ਫੜੀ ਹੋਈ ਆ ਹਾਂਜੀ ਹਾਂਜੀ ਸਰ ਹਿਮਾਚਲ ਦੀ ਸੀ ਬੱਸ ਜੀ ਤੇ ਹਾਂਜੀ ਸਰ ਜੋ ਦੱਸਦੇ ਆ ਹਿਮਾਚਲ ਦੀ ਸੀ ਬੱਸ ਤੇ ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ ਜੀ ਤੇ ਕੀ ਕੰਮਕਾਰ ਵਾਰ ਕੀ ਸੀ ਜੀ ਮੁੰਡੇ ਦਾ ਭਾਈ ਆਪਣੀਆਂ ਗੱਡੀਆਂ ਸੀਗੀਆਂ ਡਰਾਈਵਰੀ ਕਰਦਾ ਸੀ ਮਿਹਨਤੀ ਮੁੰਡਾ ਸੀ ਬਹੁਤ ਬਹੁਤ ਵਧੀਆ ਫੈਮਿਲੀ ਸੀ ਸਾਰੀ ਅਸਮੁਖ ਫੈਮਿਲੀ ਆ ਦੋਨੇ ਤੇ ਪੁੱਤ ਡਰਾਈਵਰੀ ਕਰਦੇ ਸੀਗੇ ਤੇ ਬਹੁਤ ਵਧੀਆ ਮਿਹਨਤੀ ਸੀ ਬੜਾ ਸੀਗਾ ਬਹੁਤ ਮਾੜਾ ਹੋਇਆ ਜੀ ਬੜਾ ਦੁੱਖ ਲੱਗਾ ਸਾਨੂੰ ਵੀ ਸਾਡੇ ਵੀ ਬਹੁਤ ਚਿਰਾਂ ਤੋਂ ਦੇਖਦੇ ਆ ਬੜੇ ਮਿਹਨਤੀ ਦੋਨੇ ਪੇਪਰ ਤੋਂ ਬਹੁਤ ਮਿਹਨਤੀ ਆ ਤੇ ਮਾਤਾ ਜੀ ਵੀ ਇਹਨਾਂ ਦੀ ਬਹੁਤ ਵਧੀਆ ਸੁਭਾਸ ਗਾਇਰਾਂ ਦਾ ਬਹੁਤ ਮਾੜਾ ਹੋਇਆ ਜੀ ਬਹੁਤ ਦੁੱਖ ਲੱਗਾ ਜੀ ਇਹ ਕਿਹ ਨਾਮ ਕਰਾ ਜੀ ਇਹ ਐਸੇ ਕੁਦਿਆਲ ਸਿੰਘ ਥਾਣਾ ਸਦਰ ਹਿਆਰਪੁਰ ਠੀਕ ਹੈ ਸਰ ਇਹ ਕੀ ਹੋਇਆ ਜੀ ਵਾਕਿਆ ਹਾਦਸਾ ਕਿੱਥੇ ਹੋਇਆ ਇਹ ਕੱਲ ਚਿੰਤਪੁਰਨੀ ਰੋਡ 'ਚੋਂ ਹਾਲ ਦੇ ਨਜ਼ਦੀਕ ਰਾਇਲ ਪਲਾਜ਼ਾ ਦੇ ਨਾਲ ਲੱਗੇ ਬੱਸ ਸੀਗੀ ਐਚਪੀ ਨੰਬਰ ਐਚਪੀ ਬੱਤਰ B1988 ਇਹ ਜਿਹੜੀ ਜਵਾਲਾਜੀ ਨੂੰ ਜਾ ਰਹੀ ਸੀ ਡੇਰ ਆਫ ਫਰੈਂਡ ਦੀ ਹਿਸ਼ਾਰਪੁਰ ਤੋਂ ਜਾ ਰਹੀ ਸੀ ਹਿਸ਼ਾਰਪੁਰ ਤੋਂ ਤੇ ਮੁੰਡਾ ਮਨਜੀਤ ਸਿੰਘ ਸੀਗਾ ਅੰਮ੍ਰਿਤਸਰ ਨੇੜੇ ਦਾ ਮਾਉਂਟ ਵਿਊ ਕਲੋਨੀ ਦਾ ਉਹਦੇ ਉਹਨਾਂ ਦੇ ਦਰਮਿਆਨ ਇਹ ਐਕਸੀਡੈਂਟ ਹੋਇਆ ਜਿਹੜਾ ਕਿੱਥੇ ਦਾ ਹਾਦਸਾ ਹੋਇਆ ਜੀ ਇਹ ਰਾਇਲ ਪਲਾਜ਼ਾ ਦੇ ਨੇੜੇ ਠੀਕ ਹੈ ਜੀ ਜਵਾਲਾਪੜ ਦੇ ਕੋਲ ਹਾਂਜੀ ਹਾਂਜੀ ਤੇ ਮੁੰਡੇ ਦੀ ਮੁੱਢੇ ਤੋਂ ਬਹੁਤ ਹੋ ਗਈ ਸੀ ਜੀ ਇਹ ਮੁੰਡੇ ਨੂੰ ਲੈ ਕੇ ਗਏ ਸੀ ਹਸਪੀਟਲ ਪਰ ਡੋ ਉਥੇ ਹਸਪੀਟਲ ਜਾ ਕੇ ਮੌਤ ਹੋ ਗਈ। ਬਾਕੀ ਕਾਰਵਾਈ ਜਿਹੜੀ ਅਸੀਂ ਉਹ ਅਮਲ ਚ ਲਿਆ ਰਹੇ ਆਂ। ਤੇ ਬੱਸ ਜਿਹੜੀ ਅਸੀਂ ਫੜ ਲਈ ਹੈ ਬਾਕੀ ਉਹ ਜਿਹੜੀ ਬਣਦੀ ਜੇ ਕਾਰਵਾਈ ਅਸੀਂ ਕਰ ਰਹੇ ਆਂ। ਠੀਕ ਹੈ ਜੀ। ਮੜੀ ਕਿੰਨੀ ਕੁ ਮਾਰ ਹੈ? 25 ਸਾਲ। 25 ਸਾਲ ਇਹ ਕਿੰਨਾ ਕੰਮ ਕਰਦਾ ਸੀ ਕੁਛ ਲੱਗਦਾ। ਇਹ ਮੁੰਡਾ ਡਰਾਈਵ ਜੀ ਕਰਦਾ ਸੀ ਕਹਿੰਦੇ ਜੀ। ਹਾਂਜੀ। ਹਾਂਜੀ। ਤੇ ਮੌਤਲੀ ਜਾਂਚ ਕੁਝ ਸਾਹਮਣੇ ਆਇਆ ਕਿ ਬੱਸ ਨੂੰ ਦੇਖ ਕੇ ਜਾਂ ਉਹ ਕਦਾਂ। ਇੱਕ ਐਕਸੀਡੈਂਟ ਮੌਕੇ ਤੇ ਹੋਇਆ ਇਹ ਉਸ ਹਸਪਤਾਲ ਨਾਲ ਜਿੱਦਾਂ ਦੱਸਦੇ ਆ। ਹਾਂਜੀ ਹਾਂਜੀ ਦੀ ਜਾਂਚ ਜਾਰੀ ਹੈ।